ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੀ ਪਤਨੀ ਨੇ ਮਜੀਠੀਆ ਹੀ ਫਸਾ ਦਿੱਤਾ ਹੈ। ਦਰਅਸਲ ਦੇ ਵਿੱਚ ਜਿਹੜੀ ਅੱਜ ਤੁਸੀਂ ਖਬਰ ਦੇਖਣ ਜਾ ਰਹੇ ਹੋ, ਪੰਜਾਬ ਦਾ ਬੱਚਾ ਬੱਚਾ ਹੈਰਾਨ ਹੈ ਕਿ ਆਪ ਹੀ ਪੋਲ ਖੋਲ ਦਿੱਤੀ ਹੈ। ਜਿਹੜੀਆਂ ਗੱਲਾਂ ਨੂੰ ਲੈ ਕੇ ਹੁਣ ਤੱਕ ਯਾਨੀ ਮਹੀਨੇ ਦੇ ਲਗਭਗ ਹੋ ਚੱਲਿਆ Bikram Singh Majithia ਦੀ ਗ੍ਰਿਫਤਾਰੀ ਨੂੰ, ਤਾਂ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਅੱਜ ਜਿਹੜੀ ਪੋਲ ਖੁੱਲੀ ਹੈ ਉਹ ਤੁਹਾਡੇ ਸਾਹਮਣੇ ਦਿਖਾਵਾਂਗੇ, ਕਿਉਂਕਿ ਇਹ ਪੋਲ ਖੋਲਣ ਵਾਲਾ ਦਰਅਸਲ ਦੇ ਵਿੱਚ ਹੋਰ ਕੋਈ ਨਹੀਂ ਹੈ ਬਲਕਿ ਬਿਕਰਮ ਸਿੰਘ ਮਜੀਠੀਆ, ਜਿਹਨੂੰ ਉਹਦੀ ਪਤਨੀ ਕਹਿੰਦੀ ਸੀ ਸਾਡਾ ਡਾਕੂ ਆ ਗਿਆ ਜੀ, ਸਾਡਾ ਗੱਬਰ ਆ ਗਿਆ ਜੀ। ਉਸੇ ਪਤਨੀ ਨੇ ਕਾਹਲੀ ਕਾਹਲੀ ਦੇ ਵਿੱਚ Bikram Singh Majithia ਦੀ ਪੋਲ ਤਾਂ ਖੋਲੀ ਹੈ, ਦਰਅਸਲ ਦੇ ਵਿੱਚ ਲੰਬੇ ਟਾਈਮ ਲਈ ਕਹਿੰਦੇ Bikram Singh Majithia ਹੀ ਫਸਾ ਦਿੱਤਾ ਹੈ। ਯਾਨੀ ਹੋਰ ਦੇ ਉੱਤੇ ਬੰਦਾ ਸ਼ੱਕ ਕਰ ਸਕਦਾ। ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ। ਤਾਂ ਜਿਹੜੀ ਹੁਣ ਉਹਨਾਂ ਦੀ ਧਰਮ ਪਤਨੀ ਹੈ ਗੁਨੀਵ ਕੌਰ, ਤਾਂ ਉਹਨੇ ਬਿਕਰਮ ਸਿੰਘ ਮਜੀਠੀਆ ਨੂੰ ਐਸ ਕਦਰ ਫਸਾਇਆ ਕਿ ਪੰਜਾਬ ਦਾ ਮੁੱਖ ਮੰਤਰੀ ਵੀ ਹੈਰਾਨ ਹੈ। ਬਾਦਲ ਪਰਿਵਾਰ ਤਾਂ ਉਹਦੀ ਗਵਾਹੀ ਭਰਦਾ ਸੀ, ਕਹਿੰਦੇ ਸਾਡਾ ਮਜੀਠੀਆ ਨਾ ਤਾਂ ਚਿੱਟੇ ਦਾ ਤਸਕਰ ਹੈ ਔਰ ਨਾ ਸਾਡੇ ਕੋਲ ਕੋਈ ਵੱਡੀ ਸੰਪਤੀ ਹੈ, ਜਿਹਨੂੰ ਕਿ ਬੇਨਾਮੀ ਸੰਪਤੀ ਕਹਿ ਦਿੰਦੇ ਨੇ। ਪਰ ਉਹਨਾਂ ਨੇ ਆਪਣੇ ਬੰਨੀਓਂ ਤਾਂ ਦਰਅਸਲ ਦੇ ਵਿੱਚ ਪੱਲੇ ਹੀ ਝਾੜ ਲਿਆ ਸੀ। ਉਸ ਤੋਂ ਬਾਅਦ ਬਿਕਰਮ ਮਜੀਠੀਆ ਦੀ ਪਤਨੀ ਨੂੰ ਵੀ ਪੁੱਛਿਆ ਜਾਂਦਾ, ਉਸ ਵਕਤ ਤਾਂ ਉਹ ਵੀ ਇਨਕਾਰ ਕਰ ਦਿੰਦੀ ਹੈ, ਕਹਿੰਦੀ ਨਾ ਤਾਂ ਸਾਡੇ ਕੋਲ ਕੋਈ ਹਿਮਾਚਲ ਦੇ ਵਿੱਚ ਵੱਡੀ ਸੰਪਤੀ ਹੈ ਜਿਹਨੂੰ ਕੋਈ ਬੇਨਾਮੀ ਸੰਪਤੀ ਕਵੇ, ਔਰ ਨਾ ਸਾਡੇ ਕੋਲ ਵੱਡੇ ਪੱਧਰ ਦੇ ਉੱਤੇ ਕਹਿੰਦੀ ਪੈਸਾ ਹੈ। ਪਰ ਅੱਜ ਬਿਕਰਮ ਮਜੀਠੀਆ ਦੀ ਪਤਨੀ SSP ਦੇ ਦਫ਼ਤਰ 'ਚ ਕੀ ਲੈਣ ਗਈ ਸੀ, ਉਹੀ ਅੱਜ ਤੁਹਾਡੇ ਸਾਹਮਣੇ ਧਰਾਂਗੇ। ਪਰ ਇਸ ਨੇ ਹੁਣ ਮਜੀਠੀਆ ਨੂੰ ਫਸਾ ਲਿਆ, ਯਾਨੀ ਆਪਣੀ ਹੀ ਪਤਨੀ ਮਜੀਠੀਆ ਦੀ ਮਜੀਠੀਆ ਸਾਹਿਬ ਨੂੰ ਫਸਾ ਗਈ ਹੈ। ਔਰ ਦੂਜੇ ਪਾਸੇ ਬਿਕਰਮ ਮਜੀਠੀਆ ਦੀ ਅੱਜ ਜਿਹੜੀ ਬੈਰਕ ਬਦਲੀ ਗਈ ਹੈ, ਉਹ ਵੀ ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ। ਦਰਅਸਲ ਦੇ ਵਿੱਚ ਉਹਦੀ ਬੈਰਕ ਬਦਲ ਦਿੱਤੀ ਗਈ ਹੈ, ਉਹਦਾ ਸੈੱਲ ਸੀ ਉਹਨੂੰ ਬਦਲਿਆ ਗਿਆ। 9 ਗੈਂਗਸਟਰ ਦੱਸੇ ਜਾ ਰਹੇ ਸੀ, ਕਹਿੰਦੇ ਉਹਦੇ ਨਾਲ ਬੰਦ ਸੀ, ਪਰ ਉਹਦੀ ਬੈਰਕ ਬਦਲੀ ਗਈ ਹੈ, ਉਸ ਤੇ ਵੀ ਅਪਡੇਟ ਸਾਂਝੀ ਕਰਾਂਗੇ ਤੁਹਾਡੇ ਨਾਲ। ਪਰ ਜਿਹੜੀ Bikram Singh Majithia ਦੀ ਪਤਨੀ SSP ਦੇ ਦਫ਼ਤਰ 'ਚ ਕੀ ਲੈਣ ਗਈ ਸੀ, ਇਹ ਬਹੁਤ ਵੱਡਾ ਮਾਮਲਾ। ਉੱਥੇ ਜਾ ਕੇ ਉਹਦੀ ਪੋਲ ਖੁੱਲਦੀ ਹੈ, ਕਿਉਂਕਿ ਉੱਥੇ ਇੱਕ ਮਾਮਲਾ ਖੜਾ ਕਰ ਦਿੱਤਾ ਉਹਨੇ। ਜਦੋਂ ਉਹ ਜਾਂਦੀ ਹੈ ਤਾਂ ਉਹਦੇ ਕੋਲ ਇੱਕ ਕਾਗਜ਼ਾਤ ਹੁੰਦੇ ਨੇ, ਯਾਨੀ ਕਿ ਪੇਪਰ ਹੁੰਦਾ ਤਾਂ ਉੱਥੇ ਲੈ ਕੇ ਜਾਂਦੀ ਹੈ SSP ਦਫ਼ਤਰ ਦੇ ਵਿੱਚ, ਉਹ ਵਿਜੀਲੈਂਸ ਦੇ ਖਿਲਾਫ ਲੈ ਕੇ ਜਾਂਦੀ ਹੈ, ਤਾਂ ਉੱਥੋਂ ਮਾਮਲਾ ਸ਼ੁਰੂ ਹੋ ਜਾਂਦਾ। ਤਾਂ ਆਖਰ ਉਸ ਕਾਗਜ਼ਾਂ ਦੇ ਵਿੱਚ ਕੀ ਸੀ ਜਿਹੜਾ ਕਿ SSP ਦਫ਼ਤਰ ਲੈ ਕੇ ਪਹੁੰਚਦੀ ਹੈ, ਵਿਜੀਲੈਂਸ ਦੇ ਖਿਲਾਫ ਆਪਣੀ ਰਿਪੋਰਟ ਦਰਜ ਕਰਵਾ ਦਿੰਦੀ ਹੈ। ਤਾਂ ਉਸ ਤੋਂ ਬਾਅਦ ਮਾਮਲਾ ਸ਼ੁਰੂ ਹੁੰਦਾ ਹੈ ਕਿ Bikram Singh Majithia ਨੂੰ Bikram Singh Majithia ਦੀ ਪਤਨੀ ਫਸਾ ਗਈ ਹੈ। ਆਪਣੇ ਵੱਲੋਂ ਜਿਹੜਾ ਵਿਜੀਲੈਂਸ ਦੇ ਖਿਲਾਫ ਇੱਕ ਰਿਪੋਰਟ ਲੈ ਕੇ ਪਹੁੰਚਦੀ ਹੈ, ਕਿਉਂਕਿ ਵਿਜੀਲੈਂਸ ਨੇ ਜਿਹੜੀ ਛਾਪੇਮਾਰੀ ਕੀਤੀ ਹੈ ਪਹਿਲੇ ਦਿਨ ਜਦੋਂ ਗ੍ਰਿਫਤਾਰੀ ਹੁੰਦੀ ਹੈ, Bikram Singh Majithia ਦੀ ਪਤਨੀ ਨੇ ਬਹੁਤ ਵੱਡੇ ਇਲਜ਼ਾਮ ਲਾ ਦਿੱਤੇ ਨੇ ਵਿਜੀਲੈਂਸ ਦੇ ਅਫਸਰਾਂ ਦੇ ਉੱਤੇ। ਕਹਿੰਦੀ ਸਾਡੇ ਘਰੇ ਨਜਾਇਜ਼ ਵੜੇ, ਸਾਨੂੰ ਦੱਸ ਕੇ ਨਹੀਂ ਵੜੇ, ਔਰ ਇਹਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਨੇ, ਉਹ ਵੀ ਹੈਰਾਨ ਕਰ ਦੇਣ ਵਾਲੀਆਂ ਨੇ। ਸੁਣੋ ਜਰਾ ਧਿਆਨ ਦੇ ਨਾਲ ਕਿ ਆਖਰ ਪੂਰਾ ਮਾਮਲਾ ਕੀ ਹੈ।
ਬਿਲਕੁਲ, ਦੇਖੋ, ਜਿਸ ਢੰਗ ਦੇ ਨਾਲ ਗਨੀਵ ਕੌਰ ਮਜੀਠੀਆ ਦੀ ਤਰਫੋਂ SSP ਚੰਡੀਗੜ੍ਹ ਜਿਹੜੇ ਨੇ, ਉਹਨਾਂ ਨੂੰ ਇੱਕ ਲੈਟਰ ਲਿਖਿਆ ਗਿਆ ਹੈ। ਉਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਵਿਜੀਲੈਂਸ ਅਧਿਕਾਰੀਆਂ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਏ। ਦਰਅਸਲ ਗਨੀਵ ਕੌਰ ਮਜੀਠੀਆ ਦਾ ਕਹਿਣਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਬਿਕਰਮ ਮਜੀਠੀਆ ਨੂੰ ਅਰੈਸਟ ਕੀਤਾ ਗਿਆ ਸੀ, ਤਾਂ ਉਸ ਸਮਾਂ ਉਹਨਾਂ ਦੀ ਚੰਡੀਗੜ੍ਹ ਸੈਕਟਰ 4 ਵਾਲੀ ਜਿਹੜੀ ਕੋਠੀ ਹੈ, ਜਿਹੜਾ ਸਰਕਾਰੀ ਫਲੈਟ ਹੈ, ਉਸ ਦੇ ਵਿੱਚ ਵੀ ਰੇਡ ਕੀਤੀ ਗਈ ਸੀ। 25 ਜੂਨ 2025 ਨੂੰ ਇਹ ਰੇਡ ਹੋਈ ਸੀ। ਉਹਨਾਂ ਦਾ ਕਹਿਣਾ ਹੈ ਕਿ 20 ਮੁਲਾਜ਼ਮ ਜਿਹੜੇ ਨੇ ਸਿਵਲ ਵਰਦੀਆਂ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਦੇ ਘਰ ਦੇ ਅੰਦਰ ਐਂਟਰ ਹੁੰਦੇ ਨੇ, ਉਹਨਾਂ ਦਾ ਸਮਾਨ ਖਿਲਾਰਿਆ ਜਾਂਦਾ ਹੈ, ਉਹਨਾਂ ਦੇ ਘਰ ਦੇ ਵਿੱਚ ਤਲਾਸ਼ੀ ਲਿੱਤੀ ਜਾਂਦੀ ਹੈ ਔਰ ਜਿਸ ਸਮਾਂ ਤਲਾਸ਼ੀ ਹੁੰਦੀ ਹੈ, ਉਸ ਸਮਾਂ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੀ ਬਿਮਾਰ ਬਜ਼ੁਰਗ ਮਾਂ ਸੀ। ਹਾਲਾਂਕਿ ਜਦੋਂ ਉੱਥੇ ਵਕੀਲ ਪਹੁੰਚਦੇ ਨੇ ਤੇ ਵਕੀਲ ਜਿਹੜੇ ਮੁਲਾਜ਼ਮ ਨੇ ਉਹਨਾਂ ਤੋਂ ਉਹਨਾਂ ਦਾ I card ਮੰਗਦੇ ਨੇ, ਉਹਨਾਂ ਤੋਂ ਪੁੱਛਦੇ ਨੇ ਕਿ ਕਿਆ ਤੁਹਾਡੇ ਕੋਲ ਕੋਈ ਸਰਚ ਵਾਰੰਟ ਹੈਗਾ? ਤੇ ਇੱਥੇ ਗਨੀਵ ਕੌਰ ਮਜੀਠੀਆ ਵੀ ਲਿਖਦੇ ਨੇ ਕਿ ਉਹਨਾਂ ਨੂੰ ਨਾ ਤੇ ਕਿਸੇ ਸਰਚ ਵਾਰੰਟ ਦੀ ਜਾਣਕਾਰੀ ਦਿੱਤੀ ਗਈ, ਨਾ ਕੋਈ ਸਰਚ ਵਾਰੰਟ ਵਿਖਾਇਆ ਗਿਆ, ਨਾ ਹੀ ਕਿਸੇ ਮੁਲਾਜ਼ਮ ਨੇ ਆਪਣਾ I card ਵਿਖਾਇਆ। ਬਸ ਜਿਹੜੇ ਉੱਥੇ ਐਸਪੀ ਮੌਜੂਦ ਸੀ ਵਿਜੀਲੈਂਸ ਦੇ, ਅਰੁਣ ਸੈਣੀ ਜਿਹੜੇ ਐਸਐਸਪੀ ਸੀ, ਉਹਨਾਂ ਨੇ ਸਿਰਫ ਆਪਣੀ ਪਛਾਣ ਦੱਸੀ ਕਿ ਉਹ ਐਸਐਸਪੀ ਹੈਗੇ ਨੇ ਵਿਜੀਲੈਂਸ ਦੇ ਤੇ ਉਹਨਾਂ ਦੀ ਅਗਵਾਈ ਹੇਠ ਹੀ ਜਿਹੜੀ ਰੇਡ ਕੀਤੀ ਗਈ ਹੈ।
ਯਾਨੀ ਬਿਕਰਮ ਸਿੰਘ ਮਜੀਠੀਆ ਦੀ ਪਤਨੀ SSP ਦੇ ਦਫ਼ਤਰ 'ਚ ਪਹੁੰਚਦੀ ਹੈ ਤਾਂ ਵਿਜੀਲੈਂਸ ਦੇ ਅਫਸਰਾਂ ਦੇ ਖਿਲਾਫ ਵੱਡੀ ਕਾਰਵਾਈ ਦੀ ਮੰਗ ਕਰਦੀ ਹੈ। ਕਹਿੰਦੀ ਸਾਡੇ ਘਰ ਦੇ ਵਿੱਚ ਨਜਾਇਜ਼ ਵੜੇ ਨੇ, ਸਾਡੇ ਕਹਿੰਦੀ ਕੱਪੜੇ ਲੱਤੇ ਸਾਰਾ ਕੁਝ ਹੀ ਫਰੋਲ ਦਿੱਤਾ। ਉਹ ਕਹਿੰਦੀ ਸਿਵਲ ਵਰਦੀ ਦੇ ਵਿੱਚ ਆਏ ਸੀ, ਨਾ ਕਿਸੇ ਨੇ I card ਦਿਖਾਇਆ, ਨਾ ਕਿਸੇ ਨੇ ਕੋਈ ਪ੍ਰੂਫ ਦਿੱਤਾ। ਕਹਿੰਦੀ ਸਾਡੇ ਘਰੇ ਬਿਨਾਂ ਸਰਚ ਵਾਰੰਟ ਤੋਂ ਯਾਨੀ ਦਾਖਲ ਹੋ ਗਏ ਨੇ। ਤਾਂ ਹੁਣ ਚਾਹੁੰਦੇ ਕੀ ਨੇ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਔਰ ਬਾਦਲ ਪਰਿਵਾਰ ਔਰ ਬਿਕਰਮ ਸਿੰਘ ਮਜੀਠੀਆ? ਉਹ ਕਹਿੰਦੇ ਨੇ, ਕਹਿੰਦੇ ਸਾਨੂੰ ਦੱਸ ਕੇ ਆਉਣਾ ਸੀ ਕਿ ਜਿਹੜਾ ਅਸੀਂ ਸਮਾਨ ਆ ਸਾਡਾ, ਉਹ ਅਸੀਂ ਉਰਾਂ ਪਰਾਂ ਯਾਨੀ ਲੁਕੋ ਸਕਦੇ ਜਾਂ ਫਿਰ ਅਸੀਂ ਉਹਨੂੰ ਗਾਇਬ ਕਰ ਦਿੰਦੇ ਕਿ ਕੋਈ ਸਬੂਤ ਵਿਜੀਲੈਂਸ ਦੇ ਅਫਸਰਾਂ ਦੇ ਹੱਥ ਨਾ ਲੱਗੇ। ਐਸ ਕਰਕੇ ਮਾਨ ਸਰਕਾਰ ਬੜੀ ਤੇਜ਼ ਸਾਬਤ ਹੋਈ ਹੈ ਇਹਨਾਂ ਬਾਦਲਾਂ ਖਿਲਾਫ ਔਰ ਇਹਨਾਂ ਮਜੀਠੀਆਂ ਦੇ ਖਿਲਾਫ, ਕਿਉਂਕਿ ਪੰਜਾਬ ਦਾ ਕੋਈ ਬੱਚਾ ਵੀ ਨਹੀਂ ਚਾਹੁੰਦਾ ਕਿ ਇਹਨਾਂ ਮਜੀਠੀਆਂ ਦੇ ਉੱਤੇ ਕਾਰਵਾਈ ਨਾ ਹੋਵੇ, ਕਿਉਂਕਿ ਜੇਕਰ ਦੱਸ ਕੇ ਜਾਂਦੇ ਸੀ ਅਫਸਰ ਤਾਂ ਫੇਰ ਜਿਹੜੇ ਕਹਿੰਦੇ ਲੈਪਟਾਪ ਮਿਲੇ ਸੀ ਜਾਂ ਉੱਥੋਂ 29 ਮੋਬਾਈਲਾਂ ਦਾ ਵੀ ਜ਼ਿਕਰ ਹੋਇਆ, ਵੱਡੇ ਪੱਧਰ ਤੇ ਹੋਇਆ, ਤਾਂ ਬਾਦਲ ਉਹਨਾਂ ਨੂੰ ਫੇਰ ਤੋਂ ਨਕਾਰ ਦਿੰਦੇ ਨੇ। ਕਹਿੰਦੇ ਇੱਕ ਵੀ ਮੋਬਾਈਲ ਨਹੀਂ ਫੜਿਆ ਗਿਆ ਔਰ ਨਾ ਹੀ ਕੋਈ ਲੈਪਟਾਪ ਫੜਿਆ ਗਿਆ। ਤਾਂ ਫਿਰ ਵਿਜੀਲੈਂਸ ਦੇ ਅਫਸਰ ਉਹਨੂੰ ਹਿਮਾਚਲ ਦੇ ਵਿੱਚ ਲੈ ਕੇ ਜਾਂਦੇ ਨੇ। ਵੱਖ-ਵੱਖ ਜਗ੍ਹਾ ਦੇ ਉੱਤੇ ਹੋਰ ਵੀ ਛਾਪੇਮਾਰੀ ਦੁਬਾਰਾ ਦੁਬਾਰਾ ਇਹਨਾਂ ਦੇ ਘਰ ਦੇ ਵਿੱਚ ਰੇਡ ਹੁੰਦੀ ਹੈ, ਕਿ ਉਹ ਐਵੇਂ ਹੋ ਜਾਂਦੀ ਹੈ? ਇਹ ਵੀ ਇੱਕ ਗੱਲ ਸੋਚਣ ਵਾਲੀ ਹੈ। ਤਾਂ ਹੁਣ ਆਉਣ ਵਾਲਾ ਸਮਾਂ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਭਾਰੀ ਪੈਣ ਜਾ ਰਿਹਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਨੇ ਪੰਗਾ ਕਸੂਤਾ ਲੈ ਲਿਆ, ਯਾਨੀ ਵਿਜੀਲੈਂਸ ਦੇ ਅਫਸਰਾਂ ਦੇ ਖਿਲਾਫ SSP ਦੇ ਦਫ਼ਤਰ ਦੇ ਵਿੱਚ ਜਾ ਕੇ ਕਹਿੰਦੀ ਭਾਈ ਉਹਨਾਂ ਦੇ ਖਿਲਾਫ ਮੈਂ ਕਾਰਵਾਈ ਕਰਨੀ ਆ। ਤੁਸੀਂ ਇਹ ਦੱਸੋ ਵਿਜੀਲੈਂਸ ਤੇ ਪੂਰਾ ਪੰਜਾਬ ਭਰੋਸਾ ਕਰਦਾ ਹੈ। ਹਾਲਾਂਕਿ ਪੁਲਿਸ ਦੇ ਉੱਤੇ ਕਰੇ ਨਾ ਕਰੇ, ਪਰ ਜਿਹੜੀ ਵਿਜੀਲੈਂਸ ਹੈ ਪੰਜਾਬ ਦੀ, ਇਸ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਲੋਕ ਭਰੋਸਾ ਕਰਦੇ ਨੇ, ਤਾਂ ਉਹਨਾਂ ਦੇ ਖਿਲਾਫ ਕਹਿੰਦੀ ਕਾਰਵਾਈ ਦੀ ਮੰਗ ਕਰਦੀ ਹੈ। ਤੁਹਾਡਾ ਪੂਰੇ ਪੰਜਾਬ ਨੂੰ ਪਤਾ ਕਿ ਤੁਸੀਂ ਤਸਕਰ ਹੋ। ਤੁਹਾਡੇ ਜਿਹੜੇ ਬਾਦਲ ਕੇ ਨੇ, ਇਹਨਾਂ ਨੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਸਿੱਖ ਕੌਮ ਦਾ ਘਾਣ ਕੀਤਾ ਹੈ। ਇਹ ਵੀ ਪੂਰਾ ਪੰਜਾਬ ਜਾਣਦਾ ਹੈ। ਔਰ ਦੂਜੇ ਪਾਸੇ ਮਜੀਠੀਆ, ਮਜੀਠੀਏ ਦੇ ਉੱਤੇ ਰੀਲਾਂ ਬਣ ਰਹੀਆਂ ਨੇ। ਪੰਜਾਬ ਦੇ ਅੰਦਰ ਮਜੀਠੀਏ ਦਾ ਮਜ਼ਾਕ ਵੀ ਉਡਾਇਆ ਜਾ ਰਿਹਾ, ਕਿਉਂਕਿ ਉਸੇ ਬਿਕਰਮ ਸਿੰਘ ਮਜੀਠੀਆ ਨੇ ਇੱਕ ਦਿਨ ਪੰਜਾਬ ਦੇ ਲੋਕਾਂ ਦਾ ਮਜ਼ਾਕ ਹੀ ਨਹੀਂ, ਬਲਕਿ ਲੋਕਾਂ ਦੇ ਘਰੇ ਸੱਥਰ ਵਿਛਾ ਦਿੱਤੇ ਸੀ। ਇਸ ਕਰਕੇ ਪੰਜਾਬ ਦੀਆਂ ਮਾਵਾਂ, ਪੰਜਾਬ ਦੀਆਂ ਭੈਣਾਂ ਸਭ ਕਹਿ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਣਾ ਚਾਹੀਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।